ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਫਰਵਰੀ ਦੇ ਪਹਿਲੇ ਪੰਜ ਦਿਨਾਂ ਦੇ ਦਰਮਿਆਨ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਦੇ ਆਸਾਰ ਕਿੰਨੇ ਕਿੰਨੇ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਜਨਵਰੀ ਇਕੱਤੀ ਦਾ ਅੱਜ ਦਿਨ ਹੈ, ਅਖੀਰਲਾ ਦਿਨ ਹੈ ਜਨਵਰੀ ਦਾ, ਅਤੇ ਸਵੇਰ ਦੇ ਲਗਭਗ ਨੌ ਵੱਜ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ 'ਤੇ ਦੇਖ ਸਕਦੇ ਹਾਂ ਪੰਜਾਬ ਦੇ ਖਾਸ ਕਰ ਮਾਲਵਾ ਖੇਤਰ, ਚਾਹੇ ਉਹ ਪੂਰਬੀ ਜ਼ਿਲ੍ਹੇ ਆ, ਪੱਛਮੀ ਜ਼ਿਲ੍ਹੇ ਆ ਔਰ ਕੁਛ ਕੁ ਖੇਤਰ ਮਾਝੇ ਦੇ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਦੀ ਚਾਦਰ ਛਾਈ ਹੋਈ ਹੈ। ਹਾਲਾਂਕਿ ਧੁੰਦ ਬਹੁਤ ਹੀ ਸੰਘਣੀ ਨਹੀਂ ਹੈ, ਹਲਕੀ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਹੈ। ਦੂਜੇ ਪਾਸੇ ਰਾਜਸਥਾਨ ਦੇ ਕਹਿ ਲਈਏ ਕਿ ਉੱਤਰ ਪੂਰਬੀ ਖੇਤਰਾਂ ਦੇ ਵਿੱਚ, ਮੱਧ ਰਾਜਸਥਾਨ ਤੋਂ ਲੈ ਕੇ ਜਿਹੜੇ ਉੱਤਰ ਪੂਰਬੀ ਜ਼ਿਲ੍ਹੇ ਪੈਂਦੇ ਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਧੁੰਦ ਹੈ ਔਰ ਹਰਿਆਣੇ ਦੇ ਦੱਖਣੀ ਖੇਤਰਾਂ ਨੂੰ ਛੱਡ ਕੇ ਲਗਭਗ ਸਾਰੇ ਹਰਿਆਣੇ ਦੇ ਵਿੱਚ ਧੁੰਦ ਹੈ ਔਰ ਪੂਰਬੀ ਖੇਤਰਾਂ ਨੂੰ ਛੱਡ ਕੇ। ਸੋ ਇਹ ਧੁੰਦ ਆਉਂਦੇ ਦੋ ਤਿੰਨ ਘੰਟਿਆਂ ਤੱਕ ਸਾਫ਼ ਹੋ ਜਾਣੀ ਹੈ ਅਤੇ ਅੱਜ ਧੁੱਪ ਲੱਗਣ ਦੇ ਆਸਾਰ ਹੈਗੇ ਆ। ਦੁਪਹਿਰ ਤੱਕ ਜਾਂ ਕਹਿ ਲਈਏ ਸ਼ਾਮ ਤੱਕ ਧੁੱਪ ਲੱਗ ਸਕਦੀ ਹੈ, ਪਰ ਧੁੱਪ ਥੋੜ੍ਹੀ ਮੱਠੀ ਲੱਗੇਗੀ। ਜਿਹੜੀਆਂ ਪੱਛਮ ਦੀਆਂ ਹਵਾਵਾਂ ਚੱਲ ਰਹੀਆਂ ਸੀ, ਉਹ ਹੁਣ ਜਿਹੜੀਆਂ ਨੇ ਹਲਕੇ ਪੁਰੇ ਦੇ ਵਿੱਚ ਤਬਦੀਲ ਹੋ ਚੁੱਕੀਆਂ ਨੇ। ਪੁਰਾ ਅੱਜ ਹਲਕੀ ਰਫ਼ਤਾਰ ਦੇ ਨਾਲ ਚੱਲ ਸਕਦਾ, ਕਿਤੇ ਕਿਤੇ ਤੇਜ਼ ਰਫ਼ਤਾਰ ਦੇ ਨਾਲ ਦੱਖਣ ਪੂਰਬੀ ਹਵਾਵਾਂ ਜਿਹੜੀਆਂ ਨੇ ਚੱਲ ਸਕਦੀਆਂ ਨੇ। ਸੋ ਇੱਕ ਸਿਸਟਮ ਲੱਗਣਾ ਜੀ ਆਉਂਦੇ ਦਿਨਾਂ ਦੇ ਦਰਮਿਆਨ। ਇੱਕ ਤਾਂ ਅੱਜ ਸਿਸਟਮ ਲੱਗਣ ਜਾ ਰਿਹਾ, ਅੱਜ ਸ਼ਾਮ ਤੱਕ ਕਹਿ ਲਈਏ, ਅੱਜ ਦੇਰ ਰਾਤ ਤੋਂ ਸਿਸਟਮ ਐਕਟੀਵੇਟ ਹੋ ਸਕਦਾ, ਜ਼ੋਰ ਫੜ ਸਕਦਾ। ਕੱਲ੍ਹ ਮੀਂਹ ਦੇ ਆਸਾਰ ਨੇ ਇੱਕ ਤਰੀਕ ਨੂੰ, ਭਾਵੇਂ ਉਹ ਸਵੇਰ ਦੇ ਸਮੇਂ ਦੇ ਦੌਰਾਨ ਸਪੈਲ ਲੱਗ ਜਾਣ ਜਾਂ ਫਿਰ ਸ਼ਾਮ ਦੇ ਸਮੇਂ ਦੇ ਦੌਰਾਨ। ਪੰਜਾਬ ਦੇ ਕਹਿ ਲਈਏ, ਪੰਜਾਬ ਦੇ ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ ਅਤੇ ਮਾਲਵੇ ਦੇ ਖਾਸ ਕਰ ਜਿਹੜੇ ਸਤਲੁਜ ਦੇ ਨਾਲ ਲੱਗਦੇ ਜ਼ਿਲ੍ਹੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ। ਜੇਕਰ ਜ਼ਿਲ੍ਹਾ ਵਾਰ ਅੰਕੜੇ ਦੱਸੀਏ ਤਾਂ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਕਪੂਰਥਲਾ ਔਰ ਚੰਡੀਗੜ੍ਹ, ਮੋਹਾਲੀ, ਰੋਪੜ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਾਨਸਾ, ਮਲੇਰਕੋਟਲਾ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਤਾਂ ਨਹੀਂ ਮੀਂਹ ਹੋਣਗੇ, ਮਤਲਬ ਕਿ ਕੁਛ ਕੁ ਖੇਤਰਾਂ ਦੇ ਵਿੱਚ ਇਹਨਾਂ ਸਾਰੇ ਜ਼ਿਲ੍ਹਿਆਂ ਦੇ, ਜਿਵੇਂ ਕਿ ਇੱਕ ਜ਼ਿਲ੍ਹੇ ਦੇ ਕੁਛ ਤਹਿਸੀਲਾਂ ਦੇ ਵਿੱਚ ਮੀਂਹ ਦਰਜ ਹੋ ਜਾਣ, ਇੱਦਾਂ ਮੀਂਹ ਜਿਹੜੇ ਆ ਦਰਜ ਹੋਣਗੇ। ਹਲਕੇ ਤੇਜ਼ ਛਰਾਟੇ ਕਿਤੇ ਕਿਤੇ ਦਰਜ ਹੋ ਸਕਦੇ ਨੇ। ਜੇਕਰ ਸਿਸਟਮ ਜ਼ੋਰ ਫੜਦਾ ਅਤੇ ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਵੀ ਹੋ ਸਕਦੀ ਹੈ, ਭਾਵੇਂ ਉਹ ਮਾਝਾ ਖੇਤਰ ਹੋਣ, ਭਾਵੇਂ ਉਹ ਸਤਲੁਜ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ ਹੋਣ। ਸੋ ਇਹ ਸਿਸਟਮ ਅੱਜ ਅੱਧੀ ਰਾਤ ਤੋਂ ਬਾਅਦ ਕੱਲ੍ਹ ਦੇਰ ਰਾਤ ਤੱਕ ਪ੍ਰਭਾਵਿਤ ਕਰੇਗਾ। ਇਸ ਤੋਂ ਬਾਅਦ ਇੱਕ ਹੋਰ ਸਿਸਟਮ ਬੈਕ ਟੂ ਬੈਕ ਤਿੰਨ ਚਾਰ ਤਰੀਕ ਨੂੰ ਆਉਣਾ ਜੀ। ਉਹ ਸਿਸਟਮ ਫਿਲਹਾਲ ਹਲਕੇ ਲੈਵਲ ਦਾ ਲੱਗ ਰਿਹਾ ਅਤੇ ਅਗਲੇ ਇੱਕ ਦੋ ਦਿਨਾਂ ਤੱਕ ਸਪਸ਼ਟ ਕਰ ਦਾਂਗੇ ਤੁਹਾਨੂੰ ਕਿ ਉਹ ਸਿਸਟਮ ਕਿੰਨਾ ਕੁ ਜ਼ੋਰ ਫੜੇਗਾ ਅਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਕਰਾਵੇਗਾ। ਅਤੇ ਫਿਲਹਾਲ ਕੱਲ੍ਹ ਵਾਲਾ ਸਿਸਟਮ ਲੱਗੇਗਾ ਜੀ ਅਤੇ ਕਿਤੇ ਕਿਤੇ ਹਲਕੇ, ਕਿਤੇ ਤੇਜ਼ ਛਰਾਟੇ। ਔਰ ਜੇਕਰ ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਦੇ ਖਾਸ ਕਰ ਜਿਹੜੇ ਪੰਜਾਬ ਦੇ ਨਾਲ ਲੱਗਦੇ ਜ਼ਿਲ੍ਹੇ ਆ, ਸਰਸਾ, ਫਤਿਹਾਬਾਦ, ਭਿਵਾਨੀ, ਕੁਰੂਕਸ਼ੇਤਰ, ਅੰਬਾਲਾ, ਪਾਣੀਪਤ ਔਰ ਪੰਜਾਬ ਦੇ ਨਾਲ ਲੱਗਦੀ ਜਿਹੜੀ ਬੈਲਟ ਹੈ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ। ਕਿਤੇ ਕਿਤੇ ਹਲਕੇ ਛਰਾਟੇ, ਬੂੰਦਾਬਾਂਦੀ ਜਿਹੜੀ ਆ ਹੋ ਸਕਦੀ ਹੈ। ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ, ਪੱਛਮੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਜਿਹੜੇ ਉੱਤਰੀ ਖੇਤਰ ਔਰ ਪੂਰਬੀ ਖੇਤਰ ਆ, ਜਿਹੜੇ ਹਰਿਆਣਾ ਅਤੇ ਪੰਜਾਬ ਦੇ ਨਾਲ ਲੱਗਦੇ ਜ਼ਿਲ੍ਹੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣ ਸਕਦੇ ਆ। ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਇਹ ਸਿਸਟਮ ਦੇਵੇਗਾ ਜੀ, ਜਿਹਦੇ ਨਾਲ ਠੰਡ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਦਰਜ ਹੋਏਗਾ। ਅਤੇ ਆਉਂਦੇ ਦਿਨਾਂ ਦੇ ਦਰਮਿਆਨ, ਜਿਵੇਂ ਕਿ ਤੁਹਾਨੂੰ ਦੱਸ ਰਿਹਾ, ਬੈਕ ਟੂ ਬੈਕ ਇੱਕ ਹੋਰ ਸਿਸਟਮ ਆਉਣਾ, ਮੌਕੇ 'ਤੇ ਅਪਡੇਟ ਉਹਦੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਚਾਰ ਪੰਜ ਵਾਲਾ ਜਿਹੜਾ ਸਿਸਟਮ ਹੋਏਗਾ, ਉਹ ਵੀ ਫਿਲਹਾਲ ਹਲਕੇ ਤੋਂ ਲੈ ਕੇ ਕਿਤੇ ਕਿਤੇ ਦਰਮਿਆਨੇ ਛਰਾਟੇ ਲਵਾ ਸਕਦਾ। ਕਿਹੜੇ ਜ਼ਿਲ੍ਹੇ ਹੋਣਗੇ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਇਜਾਜ਼ਤ ਦਿਓ, ਧੰਨਵਾਦ।